ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ 'ਚ ਦਿਨੋ ਦਿਨ ਜਿਹੜਾ ਵਾਧਾ ਹੁੰਦਾ ਦਿਖਾਈ ਦੇ ਰਿਹਾ। ਉੱਥੇ ਹੀ ਸੀਨੀਅਰ ਭਾਜਪਾ ਆਗੂ ਤੇ ਸਾਬਕਾ ਵਿਧਾਇਕ ਬੋਨੀ ਔਜਲਾ ਜਿਹੜੇ ਨੇ ਵਿਜੀਲੈਂਸ ਦੇ ਦਫ਼ਤਰ ਪੁੱਜੇ ਅਤੇ ਆਪਣੇ ਬਿਆਨ ਦਰਜ ਕਰਵਾਏ। ਉੱਥੇ ਮੀਡੀਆ ਦੇ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਨਸ਼ੇ ਦੇ ਤਸਕਰਾਂ ਸੱਤਾ ਤੇ ਪਿੰਦੀ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਸਾਨੂੰ ਮਿਲਵਾਇਆ ਸੀ। ਉਹਨਾਂ ਕਾਫੀ ਸਮੇਂ ਤੋਂ ਇਸ ਬਾਰੇ ਸਾਰੀਆਂ ਸਰਕਾਰਾਂ ਨੂੰ ਜਾਣੂ ਕਰਵਾ ਚੁੱਕੇ ਨੇ। ਬੋਨੀ ਔਜਲਾ ਦਾ ਕਹਿਣਾ ਕਿ ਉਹ ਅੱਜ ਵੀ ਆਪਣੇ ਬਿਆਨ ਤੇ ਕਾਇਮ ਨੇ ਅਤੇ ਮਜੀਠੀਆ ਬਾਰੇ ਉਸ ਸਮੇਂ ਉਹਨਾਂ ਨੇ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਵੀ ਲਿਖੀ ਸੀ ਅਤੇ ਬਿਕਰਮ ਮਜੀਠੀਆ ਦਾ ਵਿਰੋਧ ਵੀ ਕੀਤਾ ਸੀ। ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਵੱਖ-ਵੱਖ ਸਿੱਟਾਂ ਬਣੀਆਂ ਨੇ, ਪਰ ਅਜੇ ਤੱਕ ਕੋਈ ਨਤੀਜਾ ਸਾਹਮਣੇ ਨਹੀਂ ਆ ਸਕਿਆ।
ਡਰੱਗ ਮਾਫੀਆ ਬਾਰੇ, ਜਿਹਦੇ ਸੱਤੇ ਬਾਰੇ ਕਹਿੰਦੇ ਪਏ, ਪਿੰਦੀ ਬਾਰੇ ਕਹਿੰਦੇ ਪਏ, ਇਹਦੇ ਸਾਨੂੰ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ ਮਿਲਾਏ ਸੀ ਆਪਣੇ ਘਰ। ਆ ਪਿੰਦੀ ਸੱਤਾ ਸਾਰੇ ਉਹਦੇ ਘਰ ਮਿਲੇ ਆ, ਸਾਨੂੰ ਜਿਗਰੀ ਯਾਰ ਕਰਕੇ ਮਿਲਾਇਆ ਇਹਨਾਂ ਨੇ ਤੇ ਉਹਦੇ ਨਾਲ ਇਹ ਇਹ ਰਹਿੰਦੇ ਰਹੇ ਆ। ਜੇ ਝੂਠ ਆ ਤੇ ਦ- ਦ- ਦੱਸੋ ਜਿੱਥੇ ਮਰਜ਼ੀ। ਅਸੀਂ ਮੈਂ ਤੇ ਉਦੋਂ ਲਿਖ ਕੇ ਦਿੱਤਾ ਸੀ ਆਪਣੀ ਵਿਦਇਨ ਗਵਰਨਮੈਂਟ ਬਾਦਲ ਸਾਹਿਬ ਨੂੰ ਕਿ ਇਹਦੀ ਇਨਕੁਆਇਰੀ ਕਰਾ ਲਓ, ਜਿੱਥੇ ਜਿਮਣੀਆਂ ਚੋਰੀਆਂ ਹੋ ਜਾਣ, ਇਹ ਬਰੂੜ ਬਨੂੜ ਥਾਣੇ ਚੋਂ ਜੇ ਜਿਹੜੀਆਂ ਜਿਮਣੀਆਂ ਚੋਰੀ ਹੋ ਜਾਣ, ਰਿਕਾਰਡ ਖਤਮ, ਅਹ ਚੋਰੀ ਹੋ ਜਾਣ, ਡਿਸਟਰੋਏ ਹੋ ਜਾਣ, ਤੇ ਸਮਝੋ ਇਹਦਾ ਕੌਣ ਜ਼ਿੰਮੇਵਾਰ ਹੈ? ਇਹ ਚੰਨ ਇਹ ਚੰਨੀ ਸਾਹਿਬ ਕਹਿੰਦੇ, ਚੰਨੀ ਸਾਹਿਬ ਵੇਲੇ ਇਹ ਪਰਚਾ ਰਜਿਸਟਰਡ ਹੋਇਆ, ਉਦੋਂ ਹੀ ਇਹ ਚੋਰੀ ਹੋਈਆਂ, ਸਾਰੇ ਰਿਕਾਰਡ ਚੋਰੀ ਆ।
ਪਰ ਚਰਨਜੀਤ
ਛੇ ਹਜ਼ਾਰ ਡਰੱਗ ਮਨੀ ਕਿੱਥੇ ਆ? ਉਹ ਕੌਣ ਅਫਸਰ ਜ਼ਿੰਮੇਵਾਰ ਨੇ ਉਹਦੇ? ਕਿੱਥੇ ਆ ਉਹ?
ਅੱਛਾ, ਇੱਕ ਅ, ਬੋਨੀ ਜੀ, ਤੁਸੀਂ ਕਿਹਾ ਕਿ ਸੱਤਾ ਪਿੰਦੀ ਹੋਰਾਂ ਨੂੰ ਮਜੀਠੀਆ ਸਾਹਿਬ ਨੇ ਬੁਲਾਇਆ ਤੁਹਾਡੇ ਨਾਲ, ਪਰ ਕੀ ਉਸ ਵੇਲੇ ਇਹਨਾਂ ਨੂੰ ਪਤਾ ਸੀ ਕਿ ਉਹ ਇਸ ਤਰ੍ਹਾਂ ਦੇ ਕੰਮ ਦੇ ਵਿੱਚ ਸ਼ਾਮਲ ਨੇ? ਕੀ ਉਹ ਅਣਜਾਣਤਾ ਦੇ ਵਿੱਚ ਹੋਇਆ ਜਾਂ ਤੁਹਾਨੂੰ ਤੁਹਾਨੂੰ ਸ਼ੱਕ ਕੀ ਹੈ?
ਮੈਂ ਤੁਹਾਨੂੰ ਆਪਣਾ ਜਿਹੜਾ ਸਾਰ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਆਪਣੇ ਮੁੱਖ ਮੰਤਰੀ ਨੂੰ ਵੀਹ ਸੌ ਪੰਦਰਾਂ 'ਚ ਜਿਹੜਾ ਹੀ ਮੈਂ ਡੀਓ ਲੈਟਰ ਲਿਖਿਆ, ਤੁਹਾਨੂੰ ਮੈਂ ਉਹ ਕਾਪੀਆਂ ਸੈਂਡ ਕਰ ਦਿੰਦਾ। ਹੂਬਹੂ ਜੋ ਮੈਂ ਉਹ ਚ ਲਿਖਿਆ ਆ ਉਹ ਤੇ ਸੱਤਾ ਪਿੰਦੀ ਆ ਚੰਨਿਆਂ ਬਾਰੇ, ਜੇ ਇੱਕ ਸ਼ਬਦ ਵੀ ਗਲਤ ਹੋਊ ਤੇ ਜੋ ਮਰਜ਼ੀ ਮੈਨੂੰ ਡੰਡ ਦੇ।